ਹਾਲਾਤ ਬਹੁਤ ਮਾੜੇ, ਪੁਲਿਸ ਤੇ ਇੱਕ ਮਿੰਟ ਨਹੀਂ ਟਿਕਣ ਦਿੰਦੀ। ਸਾਨੂੰ ਲੈ ਜਾਂਦੇ ਸੀ ਚੱਕ ਕੇ, ਚੁੱਲ੍ਹੇ ਵੀ ਢਾਹ ਜਾਣੇ, ਡੰਗਰ ਸਾਡੇ ਖੁੱਲ੍ਹੇ ਛੱਡ ਜਾਣੇ। ਦੋ ਮੇਰੇ ਭਰਾ ਸ਼ਹੀਦ ਹੋਏ ਆ, ਇੱਕ ਮੇਰੇ ਫਾਦਰ ਸ਼ਹੀਦ ਹੋਏ ਆ। ਇੱਥੋਂ 5-4 ਕਿੱਲੇ ਹਟਵਾਂ ਮੁਕਾਬਲਾ ਹੋਇਆ ਸੀ। ਸਾਨੂੰ ਲੈ ਗਏ ਸੀ ਨਾ ਪੁਲਿਸ ਵਾਲੇ ਇੱਥੋਂ ਕਿ ਸ਼ਨਾਖਤ ਕਰੋ। ਅਸੀਂ ਫਿਰ ਸ਼ਨਾਖਤ ਕੀਤੀ, ਬਾਕੀ ਨਿਕਲ ਗਏ ਸੀ ਤੇ ਇਕੱਲੇ ਸ਼ਹੀਦ ਹੋ ਗਏ।
ਹਾਂਜੀ, ਉਹਨਾਂ ਮੇਰੀ ਬੜੀ ਮਦਦ ਕੀਤੀ। ਮੇਰੀ ਛੱਤ ਡਿੱਗੀ ਸੀ, ਉਹਨਾਂ ਮੈਨੂੰ ਫਿਰ ਕਮਰੇ ਬਣਾ ਕੇ ਦਿੱਤੇ। ਬਹੁਤ ਮੇਰੀ ਮਦਦ ਕਰਨ ਡਏ, ਅਜੇ ਤੱਕ ਵੀ ਕਰਨ ਡਏ ਜੇ। ਮੈਨੂੰ ਪੈਨਸ਼ਨ ਵੀ ਟਾਈਮ ਸਿਰ ਦੇਣ ਡਏ ਜੇ, ਸਾਰੇ ਕੰਮ ਕਰਨ ਡਏ khalsa aid ਵਾਲੇ। ਮੇਰਾ ਢੱਕਤਾ ਨਹੀਂ ਤੇ ਮੇਰੇ ਕੋਲ ਕਮਰੇ ਨਹੀਂ ਬਣਨੇ, ਮੇਰੇ ਹਾਲਾਤ ਬਹੁਤ ਮਾੜੇ ਸੀ। ਮੇਰੇ ਕੋਲ ਬੱਚੇ ਵੀ ਨਹੀਂ ਸੀ ਪੜ੍ਹਾਏ ਜਾਣੇ। ਮੇਰੀ ਉਹਨਾਂ ਮਦਦ ਕੀਤੀ ਆ ਤੇ ਚਲੋ ਮੇਰੇ ਕੋਲ ਬੱਚੇ ਵੀ ਪੜ੍ਹਾਏ ਗਏ ਆ ਤੇ ਚਲੋ ਮੇਰੇ ਕੋਲ ਉਹਨਾਂ ਛੱਤ ਵੀ ਮੈਨੂੰ ਦਿੱਤੀ ਜੇ। ਭਾਈ ਰਵੀ ਸਿੰਘ ਦਾ ਮੈਂ ਦੇਣ ਨਹੀਂ ਦੇ ਸਕਦੀ, ਬਹੁਤ ਕਰਦੇ ਆ ਮੇਰੇ ਨਾਲ।
ਦੀ ਘੜੀ 'ਚ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਟਾਈਮ ਸਿਰ ਸੇਵਾ ਮਿਲ ਜਾਂਦੀ ਹੈ।
khalsa aid ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਮਕਾਨ ਉਹਨਾਂ ਨੇ ਬਣਾ ਕੇ ਦਿੱਤਾ ਸਾਨੂੰ। ਬਹੁਤ ਉਹਨਾਂ ਦਾ ਧੰਨਵਾਦ ਕਰਦੇ ਅਸੀਂ।
ਟਾਈਮ ਸਿਰ ਸੇਵਾ ਮਿਲਦੀ ਆ ਮਾਤਾ ਜੀ ਨੂੰ। ਜੋ ਵੀ ਸਹੂਲਤ ਆਉਂਦੀ ਆ khalsa aid ਵੱਲੋਂ, ਮਾਤਾ ਜੀ ਨੂੰ ਉਸੇ ਵੇਲੇ ਆਉਂਦੀ ਆ, ਮਿਲਦੀ ਆ ਜੀ। ਖਾਲਸਾ ਰਵੀ ਸਿੰਘ ਜੀ ਨੇ ਬਹੁਤ ਵਧੀਆ ਇਹ ਸ਼ਲਾਘਾਯੋਗ ਕਦਮ ਆ ਉਹਨਾਂ ਦਾ, ਜਿਹੜਾ ਉਹਨਾਂ ਨੇ ਇਹ ਕਦਮ ਚੁੱਕਿਆ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤਹਿ ਦਿਲੋਂ ਧੰਨਵਾਦ ਕਰਦੇ ਆ ਅਸੀਂ ਉਹਨਾਂ ਦਾ।